ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਕੀ ਖੇਡ ਖੇਡੇ ਜਾ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਭੱਜਦੇ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਤੇ ਇੱਕ ਪਾਸੇ ਉਹਨਾਂ ਵੱਲੋਂ ਸਟੇਜਾਂ ਉੱਤੇ ਬੜਾ ਲਲਕਾਰਿਆ ਜਾਂਦਾ ਹੈ ਤੇ ਦੂਸਰੇ ਪਾਸੇ ਜੇਕਰ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਗਲਤੀ ਹੁੰਦੀ ਤਾਂ ਉਸ ਦਾ ਜੋ ਹੈ ਹਰਜਾਨਾ ਸੱਤਰ ਸਾਲ ਪਹਿਲਾਂ ਦੀਆਂ ਪਾਰਟੀਆਂ ਦੇ ਉੱਤੇ ਥੋਪ ਦਿੱਤਾ ਜਾਂਦਾ ਹੈ। ਦੂਸਰੇ ਪਾਸੇ ਗੱਲ ਕਰੀਏ ਤੇ ਗਿਆਰਾਂ ਮਿੰਟਾਂ ਦੇ ਵਿੱਚ ਚੂਨਾ ਲਗਾਇਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਦੋ ਕਰੋੜ ਰੁਪਏ ਦਾ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਹੈ ਇੱਕ ਪਾਸੇ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਤੁਹਾਡੀਆਂ ਚਰਨ ਭੂ ਜਿਹੜੀਆਂ ਤੁਹਾਡੀਆਂ ਜਨਮ ਭੂਮੀਆਂ ਨੇ ਉਹ ਕੱਢ ਦਿਆਂਗਾ, ਤੇ ਦੂਸਰੇ ਪਾਸੇ ਉਹਨਾਂ ਨੇ ਐਲਓਪੀ ਨੂੰ ਵੰਗਾਰਿਆ। ਖਾਸ ਕਰਕੇ ਗੱਲ ਕਰੀਏ ਚਰਨਜੀਤ ਚੰਨੀ, ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਬਕਾ ਮੰਤਰੀ ਸੀਗੀ, ਜਿਨ੍ਹਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਪੱਖ ਦੇ ਵਿੱਚ ਬੋਲੇ ਤੇ ਵਿਰੋਧ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ। ਦੂਸਰੇ ਪਾਸੇ ਗੱਲ ਕਰੀਏ ਤਾਂ ਗਿਆਰਾਂ ਮਿੰਟਾਂ ਦੇ ਵਿੱਚ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਨੇ ਰਾਜ ਸਭਾ ਦਾ ਸੈਸ਼ਨ ਖਤਮ ਕਰ ਦਿੱਤਾ। ਜੇਕਰ ਗੱਲ ਕਰੀਏ ਸ਼ਰਧਾਂਜਲੀ ਦਿੱਤੀ ਗਈ ਸੁਖਦੇਵ ਸਿੰਘ ਢੀਂਡਸਾ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ, ਜਿਹੜੇ ਕਿ ਪਿਛਲੇ ਦਿਨਾਂ ਵਿੱਚ ਹੀ ਜਿਨ੍ਹਾਂ ਦੀ ਜੋ ਚਲਾ ਅਕਾਲ ਚਲਾਣਾ ਕਰ ਗਏ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਗਿਆਰਾਂ ਮਿੰਟਾਂ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਕਿਉਂ ਖਤਮ ਕੀਤਾ? ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਕਿ ਅਰਵਿੰਦ Kejriwal ਵੱਲੋਂ ਫੋਨ ਆਇਆ ਸੀ ਕਿ ਜੋ ਮੈਂ ਕਹਾਂਗਾ ਉਹੀ ਗੱਲ ਮੰਨਣੀ ਪਏਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਿਧਾਨ ਸਭਾ ਵਿੱਚ ਚੱਲਦੇ ਸੈਸ਼ਨ ਗਿਆਰਾਂ ਮਿੰਟਾਂ ਦੇ ਵਿੱਚ ਹੀ ਖਤਮ ਕਰਕੇ ਉੱਥੋਂ ਭੱਜੇ। ਬਾਅਦ ਵਿੱਚ ਕੈਬਨਿਟ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਸਿਰਫ ਕੁਝ ਇੱਕ ਦੋ ਫੈਸਲੇ ਲਏ ਤੇ ਉਸ ਤੋਂ ਬਾਅਦ ਉਹ ਵੀ ਜੋ ਪੰਜਾਬ ਦੇ ਹਿੱਤਾਂ ਦੇ ਵਿੱਚ ਨਹੀਂ ਸੀ, ਪੰਜਾਬ ਦੇ ਲੋਕਾਂ ਦੇ ਹਿੱਤਾਂ ਹਿੱਤਾਂ ਦੇ ਵਿੱਚ ਨਹੀਂ ਸੀ, ਤਾਂ ਉਹ ਉੱਥੋਂ ਚੱਲਦੇ ਬਣੇ। ਜੇਕਰ ਗੱਲ ਕਰੀਏ ਤਾਂ ਇਜਲਾਸ ਅਕੋਰਡਿੰਗ ਟੂ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਅਰਵਿੰਦ Kejriwal ਦੇ ਕਹਿਣ ਤੇ ਖਤਮ ਕੀਤਾ ਗਿਆ, ਉਹਦਾ ਜਵਾਬ ਦੇਣਾ ਪਏਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੰਮ ਦੇਖੋ, ਜਿਹੜੀ ਚੀਜ਼ ਦਾ ਬਿੱਲ ਪਾਸ ਕੀਤਾ ਜਾਣਾ ਸੀ, ਖਾਸ ਕਰਕੇ ਗ੍ਰੰਥਾਂ ਦਾ, ਜਿਹੜੇ ਪਵਿੱਤਰ ਗ੍ਰੰਥ ਨੇ ਉਹਨਾਂ ਦੀ ਬੇਅਦਬੀ ਨਾ ਹੋਵੇ, ਉਹਨਾਂ ਬਾਰੇ ਵੀ ਕਾਨੂੰਨ ਪਾਸ ਕਰਨ ਲੱਗੀ ਹੈ ਪੰਜਾਬ ਸਰਕਾਰ, ਜਿਸ ਦਾ ਆਪਾਂ ਸਾਰੇ ਹੀ ਸ਼ਲਾਘਾ ਕਰਦੇ ਹਾਂ। ਜੇਕਰ ਗੱਲ ਕਰੀਏ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਗ੍ਰੰਥਾਂ ਦੀ ਬੇਅਦਬੀ ਹੁੰਦੀ ਹੈ, ਉਹਨਾਂ ਬਾਰੇ ਇੱਕ ਡਿਸੀਜਨ ਲੈਣਾ ਸੀ। ਅਸੀਂ ਉਸ ਚੀਜ਼ ਦੇ ਨਾਲ ਉਹਨਾਂ ਦੀ ਸ਼ਲਾਘਾ ਕਰਦੇ ਹਾਂ, ਉਹਨਾਂ ਨਾਲ ਖੜੇ ਹਾਂ, ਲੇਕਿਨ ਉਹਦੇ ਚੱਲਦਿਆਂ ਇਸ ਦਾ ਪ੍ਰਪੋਜ਼ਲ ਹੀ ਨਹੀਂ ਸੀ ਪੰਜਾਬ ਦੇ ਮੁੱਖ ਮੰਤਰੀ ਕੋਲ ਤੇ ਨਾ ਹੀ ਵਿਰੋਧੀ ਧਿਰ ਨੂੰ ਦਿੱਤਾ ਗਿਆ ਕਿ ਅਸੀਂ ਇੱਕ ਕਾਨੂੰਨ ਬਣਾਉਣ ਜਾ ਰਹੇ ਹਾਂ, ਤੁਸੀਂ ਇਸ ਵਿੱਚ ਸਹਿਮਤ ਹੋ ਜਾਂ ਨਹੀਂ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਵੀ ਕੋਈ ਡਿਸੀਜਨ ਲੈਂਦੇ ਨੇ ਤਾਂ ਉਹਦੇ ਵਿੱਚ ਜੋ ਹੈ ਵਿਰੋਧੀ ਧਿਰਾਂ ਤੋਂ ਸਲਾਹ ਨਹੀਂ ਕਰਦੇ, ਨਾ ਹੀ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਸਹਿਮਤੀ ਮੰਗਦੇ ਨੇ। ਇਹ ਸਿੱਧਾ ਰਗੜਿਆ ਸੁਖਪਾਲ ਸਿੰਘ ਸੌਰੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਇਹਦੇ ਵਿੱਚ ਕੁਝ ਕੱਢਣ ਪਾਉਣ ਨਹੀਂ ਹੈ, ਇਹ ਇੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਟੰਟ ਖੇਡਿਆ ਜਾ ਰਿਹਾ ਹੈ, ਉਹਨਾਂ ਵੱਲੋਂ ਜੋ ਹੈ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹ ਖਰੜਾ ਨਾ ਹੀ ਇਹਨਾਂ ਕੋਲ ਹੈ ਤੇ ਨਾ ਹੀ ਸਾਨੂੰ ਦਿੱਤਾ ਗਿਆ ਹੈ ਤੇ ਨਾ ਹੀ ਇਹਨਾਂ ਨੇ ਵਿਧਾਨ ਸਭਾ ਦੇ ਇਜਲਾਸ ਰੱਖ ਲਿਆ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਕੁਲਤਾਰ ਸਿੰਘ ਸੰਧਵਾਂ ਨੂੰ ਇੱਥੋਂ ਤੱਕ ਕਿਹਾ ਹੈ ਕਿ ਦੋ ਦਿਨ ਦਾ ਨਹੀਂ ਹੋਣਾ ਚਾਹੀਦਾ ਇਜਲਾਸ, ਇਹਨੂੰ ਪੰਜ ਦਿਨਾਂ ਦਾ ਕਰ ਦਿੱਤਾ ਜਾਵੇ, ਕਿਉਂਕਿ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਨੇ ਕਿ ਵਿਰੋਧੀ ਪਾਰਟੀਆਂ ਭੱਜ ਜਾਂਦੀਆਂ ਨੇ, ਤਾਂ ਸਾਨੂੰ ਟਾਈਮ ਲੰਮਾ ਸਮਾਂ ਦੇਣਾ ਚਾਹੀਦਾ ਹੈ ਜਿਸ ਵਿੱਚ ਅਸੀਂ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਰੇ ਚੰਗਾ ਜਾਂ ਮਾੜਾ ਉਹਨਾਂ ਦਾ ਦੱਸ ਸਕੀਏ। ਕਿਉਂਕਿ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਾਫੀ ਉਹਨਾਂ ਦੇ ਸਾਹਮਣੇ ਖੜੇ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ ਜਾਂ ਬੀਜੇਪੀ, ਕਿਉਂਕਿ ਲੈਂਡ ਪੂਲਿੰਗ ਨੂੰ ਲੈ ਕੇ ਕੱਲ੍ਹ ਭੱਜ ਭੱਜਦੇ ਦਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਲੈਂਡ ਪੂਲਿੰਗ ਦੇ ਉੱਤੇ ਕਾਫੀ ਜਿਹੜੀ ਉਹਨਾਂ ਵੱਲੋਂ ਪਾਲਿਸੀ ਬਣਾਈ ਜਾ ਰਹੀ ਹੈ, ਲੇਕਿਨ ਉਹਦੇ ਹਿੱਕਾਂ ਦੇ ਵਿੱਚ ਪੰਜਾਬ ਦੇ ਸਿਆਸੀ ਪਾਰਟੀਆਂ ਦੇ ਨਾਲ ਨਾਲ ਪੰਜਾਬ ਦੇ ਕਿਸਾਨ ਵੀ ਖੜੇ ਹੋ ਗਏ ਨੇ। ਉਹਨਾਂ ਨੇ ਕਿਹਾ ਕਿ ਅਸੀਂ ਪਹਿਲਾਂ ਚੌਵੀ ਹਜ਼ਾਰ ਏਕੜ ਦੀ ਗੱਲ ਸੀ, ਹੁਣ ਚਾਲੀ ਹਜ਼ਾਰ ਏਕੜ ਦੀ ਗੱਲ ਹੈ, ਅਸੀਂ ਐਕਵਾਇਰ ਨਹੀਂ ਹੋਣ ਦੇਵਾਂਗੇ ਜ਼ਮੀਨ। ਜਿਹੜੇ ਇਹਨਾਂ ਵੱਲੋਂ ਮਾਲ ਬਣਾਏ ਜਾ ਰਹੇ ਨੇ ਜਾਂ ਅਰਬਨ ਅਸਟੇਟ ਬਣਾਈਆਂ ਜਾ ਰਹੀਆਂ ਨੇ, ਅਸੀਂ ਇਹਨਾਂ ਨੂੰ ਇੱਕ ਇੰਚ ਵੀ ਆਪਣੀ ਜ਼ਮੀਨ ਨਹੀਂ ਦਿਆਂਗੇ। ਪੰਜਾਬ ਦੇ ਕਿਸਾਨ ਖੜੇ ਹੋ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਭੱਜਦੇ ਦਿਖ ਰਹੇ ਨੇ। ਨਾ ਹੀ ਉਹਨਾਂ ਨੇ ਚੱਲਦੇ ਇਜਲਾਸ ਵਿੱਚ ਨਾ ਹੀ ਉਹਨਾਂ ਨੇ ਕੋਈ ਗ੍ਰੰਥਾਂ ਬਾਰੇ ਡਿਸੀਜਨ ਲਿਆ ਤੇ ਨਾ ਹੀ ਜੋ ਲੈਂਡ ਪੂਲਿੰਗ ਜੋ ਪਾਲਿਸੀ ਬਣਾਈ ਗਈ ਹੈ ਉਸ ਉੱਤੇ ਡਿਸੀਜਨ ਲਿਆ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਆਪਣੇ ਹੀ ਗੱਲਾਂ ਤੋਂ ਕਤਰਾਉਂਦੇ ਤੇ ਭੱਜਦੇ ਨਜ਼ਰ ਆ ਰਹੇ ਨੇ, ਜਿੱਥੋਂ ਤੱਕ ਕਿ ਦੋ ਹਜ਼ਾਰ ਸਤਾਈ ਦੀਆਂ ਆਉਣ ਵਾਲੀਆਂ ਵਿਧਾਨ ਸਭਾ ਦੇ ਉੱਤੇ ਵੀ ਬਹੁਤ ਵੱਡਾ ਅਸਰ ਪਏਗਾ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਇਹਦਾ ਕੀ ਜਵਾਬ ਦਿੰਦੇ ਨਜ਼ਰ ਆਉਂਦੇ ਨੇ, ਇਹ ਤਾਂ ਬਾਅਦ ਚੋਂ ਹੀ ਪਤਾ ਲੱਗੇਗਾ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਸਾਂਝੀ ਕਰਾਂਗੇ। ਧੰਨਵਾਦ।